ਇਹ ਜੋ ਪੰਜਾਬੀ ਸਿੰਗਰ ਅੱਜ ਕੱਲ੍ਹ ਗਾਉਂਦੇ ਨੇ ਛੱਲਾ ਖੂਹ ਤੇ ਧਰੀਏ, ਉਹ ਇਹ ਉਹ ਕਹਾਣੀ ਨਹੀਂ, ਇਹ ਉਹ ਕਹਾਣੀ ਹੈ ਅਸਲ ਵਿੱਚ ਛੱਲਾ ਕੌਣ ਸੀ। ਹਰੀਕੇ ਪੱਤਣ ਤੇ ਇੱਕ ਬੇੜੀ ਪਿਆ ਕਰਦੀ ਸੀ। ਜਿਹੜੀ ਬੇੜੀ ਨੂੰ ਚਲਾਉਣ ਵਾਲਾ ਮਲਾਹ ਸੀ, ਉਸ ਦਾ ਨਾਂ ਸੀ ਜਲਾਲਦੀਨ ਉਰਫ ਜੱਲਾ, ਤੇ ਉਸ ਦੇ ਘਰ ਇੱਕ ਸੋਹਣੇ ਜਿਹੇ ਪੁੱਤਰ ਨੇ ਜਨਮ ਲਿਆ। ਉਸਨੇ ਉਸ ਦਾ ਨਾਂ ਰੱਖਿਆ ਛੱਲਾ। ਛੱਲਾ ਜਦੋਂ ਛੇ ਸਾਲ ਦਾ ਹੋਇਆ ਤਾਂ ਉਸ ਦੀ ਮਾਂ ਇਸ ਦੁਨੀਆ ਤੋਂ ਅਲਵਿਦਾ ਕਰ ਗਈ ਤੇ ਉਸਦੇ ਪਿਤਾ ਤੇ ਛੱਲਾ ਦੋਨੇ ਜਾਣੇ ਇਕੱਲੇ ਰਹਿ ਗਏ। ਛੱਲਾ ਜਦੋਂ ਬਾਰਾਂ ਸਾਲ ਦਾ ਹੋਇਆ ਤਾਂ ਉਹ ਦੇਖਣ ਨੂੰ ਜਵਾਨ ਲੱਗਦਾ ਸੀ, ਕਿਉਂਕਿ ਖਾਣ ਪੀਣ ਖੁੱਲ੍ਹਾ ਸੀ ਤੇ ਉਸ ਦੀ ਸਰੀਰਕ ਬਣਤਰ ਨੌਜਵਾਨ ਗੱਭਰੂ ਵਰਗੀ ਸੀ। ਇੱਕ ਦਿਨ ਸਵੇਰੇ ਦਾ ਸਮਾਂ ਸੀ ਤੇ ਸਵਾਰੀਆਂ ਆ ਗਈਆਂ। ਆ ਕੇ ਜੱਲੇ ਨੂੰ ਕਹਿਣ ਲੱਗੀਆਂ ਕਿ ਸਾਨੂੰ ਦਰਿਆ ਤੋਂ ਪਾਰ ਛੱਡ ਆ, ਅਸੀਂ ਬੜਾ ਜ਼ਰੂਰੀ ਜਾਣਾ ਹੈ। ਜੱਲਾ ਕਹਿੰਦਾ, ਅੱਜ ਮੈਂ ਬੇੜੀ ਨਹੀਂ ਚਲਾ ਸਕਦਾ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈ। ਉਹ ਕਹਿੰਦੇ, ਅਸੀਂ ਆਪਣੀ ਕੁੜੀ ਦਾ ਸ਼ਗਨ ਪਾਉਣ ਜਾਣਾ ਹੈ, ਛੱਡ ਆ ਸਾਨੂੰ। ਜੱਲਾ ਕਹਿੰਦਾ, ਮੈਂ ਬੇੜੀ ਨਹੀਂ ਚਲਾ ਸਕਦਾ। ਬੋਲੇ ਕਿ ਜੱਲਿਆ, ਜੇ ਤੂੰ ਬੇੜੀ ਨਹੀਂ ਚਲਾ ਸਕਦਾ ਤਾਂ ਤੇਰੇ ਪੁੱਤਰ ਛੱਲੇ ਨੂੰ ਹੀ ਭੇਜ ਦੇ। ਜੱਲਾ ਕਹਿੰਦਾ, ਮੇਰੇ ਪੁੱਤਰ ਨੇ ਕਦੇ ਬੇੜੀ ਨਹੀਂ ਚਲਾਈ ਤੇ ਕਦੇ ਆਪ ਬੇੜੀ ਲੈ ਕੇ ਇਕੱਲਾ ਵੀ ਨਹੀਂ ਗਿਆ। ਐਨੇ ਨੂੰ ਛੱਲਾ ਬੋਲਿਆ, ਬਾਪੂ, ਮੈਂ ਇੰਨਾ ਵੀ ਅਣਜਾਣ ਨਹੀਂ ਹਾਂ, ਮੈਂ ਲੈ ਜਾਵਾਂਗਾ ਬੇੜੀ। ਛੱਲਾ ਇੰਜ ਕਹਿ ਕੇ ਬੇੜੀ ਤਾਂ ਲੈ ਗਿਆ। ਛੱਲਾ ਬੇੜੀ ਲੈ ਗਿਆ ਪਰ ਵਾਪਸ ਕਦੇ ਵੀ ਨਹੀਂ ਆਇਆ। ਅੱਜ ਪੱਤਣ ਤੇ ਖੜਾ ਜੱਲਾ, ਉਸਦਾ ਪਿਤਾ, ਉਹਦਾ ਫਕੀਰਾਂ ਵਾਲਾ ਹਾਲ ਹੈ। ਨੀਚੋਂ ਚੁੱਕ ਚੁੱਕ ਕੇ ਮਿੱਟੀ ਉਹ ਸਿਰ 'ਚ ਪਾਉਂਦਾ ਹੈ ਤੇ ਅੱਜ ਵੀ ਉਹ ਛੱਲੇ ਦੀ ਪੱਤਣ ਤੇ ਖੜਾ ਉਡੀਕ ਕਰ ਰਿਹਾ ਹੈ।